ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ,
ਆਹ ਟਰਾਲੀ ਪਾਉਣੀ ਹੁੰਦੀ ਆ ਬਾਈ ਔਖੀ।
ਅੱਛਾ ਅੱਛਾ, ਪੱਤੀ ਵਢਾਉਣੀ ਹੈ।
ਆ ਰਿਹਾ ਪੱਤੀ। ਪੱਤੀ ਵਢਾਉਣੀ ਹੈ। ਪੱਤੀ ਵਢਾਉਣ ਤੋਂ ਬਾਅਦ ਮੈਨੂੰ ਲੱਗਦਾ ਹੁੱਕ 'ਚ ਰਹਿਣਾ ਹੀ ਕੁਛ ਨਹੀਂ।
ਕਾਹਦੇ? ਇਹਦੇ ਜਗਾੜਮੈਂਟ ਖਾਲੀ ਹੋ ਜਾਣਾ।
ਹਾਂ,
ਨਹੀਂ ਫਿਰ ਨਵੀਂ ਲਾਉਣੀ ਪਊਗੀ।
ਮੈਨੂੰ ਲੱਗਦੀ ਆ ਵੀ ਨਵੀਂ ਦਾ ਹੀ ਪ੍ਰੋਸੈਸ ਚੱਲੂਗਾ।
ਇਹ ਕੰਪਨੀ ਵਾਲੇ ਬਾਈ ਹੁੱਕਾਂ ਵੱਲੋਂ ਕੱਚ ਦੇ ਦਿੰਦੇ ਆ, ਜਿੰਨੀਆਂ ਵੀ ਮੈਂ ਦੇਖਿਆ ਮੋਟੇ ਕੰਮ ਵਾਲਾ ਫਿਰ ਪ੍ਰੋਜੈਕਟ ਬਾਹਰ ਮੈਂ।
ਹੂੰ ਮੈਂ ਸੋਚਦਾ ਤਾਂ ਹਲੇ ਵੀ ਇੱਥੇ ਤੇ ਇਹਨੂੰ ਐ ਜੂ ਲਵਾ ਦੀ ਐ ਵੀ ਗੁੱਲੀਆਂ ਪੈਂਦੀਆਂ ਉਹਦੀਆਂ, ਪਰ ਆਹ ਸਾਲੀ ਪਿੱਛੇ ਵੀ ਆ ਦੇ
ਹਾਂ, ਪਿੱਛੇ ਖਾਲੀ ਹੈ,
ਹੁੱਕ ਵੀ ਇਹ ਤਾਂ
ਫਿਰ ਨਵੀਂ ਲੱਗੂਗੀ ਕਰਾਲੀ।
ਤਾਂ ਬਾਈ ਕਰਾਲੀ ਨਵੀਂ ਓ ਲੱਗੂਗੀ। ਮੈਂ ਤੈਨੂੰ ਦੱਸਦੀ ਆ, ਮੈਨੂੰ ਜਿੱਥੇ ਤੱਕ ਸ਼ੱਕ ਹੈ।
ਹੂੰ ਬਾਈ, ਕਿਉਂਕਿ ਗੰਨੇ ਗੁੰਨੇ ਨੂੰ ਫਿਰ।
ਪਰਸੋਂ ਨੂੰ ਜਾ ਹੋਣਾ
ਅੱਛਾ, ਬੰਪਰ ਦੇ ਨਾਲ ਹੋ ਸਕਦਾ ਇਹਦਾ ਵੀ ਕੰਮ,
ਬੰਪਰ ਦੇ ਨਾਲੇ ਕੰਮ ਕਿਰਾਏ ਲਿਆਉਣਾ ਇਹਦਾ।
ਜੇ ਫਿੱਟ ਹੁੰਦੀ ਇਹ ਨਹੀਂ ਨਵੀਂ।
ਇਹਦਾ ਕੁਛ ਵੀ ਨਹੀਂ ਲੱਗਦੀ ਯਾਰ। ਹੁਣ ਆਪਣੇ ਵਾਲੇ ਦੀ ਹੁੱਕ ਆ, ਦੇਖੋ ਬਾਈ, ਆ ਵੀ ਖੜਾ ਆਪਣਾ।
ਹੂੰ ਇਹ ਵੀ ਲਿਆਂਦਾ ਬਾਈ।
ਆ ਦੇ ਆਪਣੇ ਵਾਲੇ ਦੀ ਹੁੱਕ ਹੈ, ਚਾਹੇ ਕੁਛ ਵੀ ਆ ਲੈ। ਹੁਣ ਕਿੰਨਾ ਅੱਜ ਮੈਂ ਤਿੰਨ ਸੌ ਫੁੱਟ ਬਜਰੀ ਲੈ ਕੇ ਆਇਆ, ਹੁਣੀ ਘੰਟਾ ਹੋਇਆ।
ਹੂੰ ਨਿੱਗਰ ਤਾਂ ਹੈਗੀ ਆ।
ਲੈ ਦੱਸਦੀ ਤਾਂ ਹੈਗੀ ਆ।
ਅੱਛਾ, ਆਹ ਚੀਜ਼ ਚਾਹੀਦੀ ਉਹਨੂੰ ਡਬਲ ਪੈਣ ਵਾਸਤੇ।
ਹਾਂ, ਹਲੇ ਵੀ ਆਪਾਂ ਮਾੜੀ ਕਹਿੰਦੇ ਆ, ਕਈ ਟਰੈਕਟਰਾਂ ਨੂੰ ਤਗੜੀ ਆ, ਪਰ ਇਹ ਸਿਆਣ ਦੀ ਨਹੀਂ।
ਹਾਂ
ਚੱਲ ਲੋਹਾ ਏ, ਠੀਕ ਨੀ?
ਹੂੰ
ਤੇ ਇਸ ਕਰਕੇ ਬਾਈ ਉਹਦਾ ਲੱਗਿਆ ਕੰਮ ਕਰਾਉਣ।
ਕਿ ਖੇਤ ਖੂਤ ਵਾਹੁਣ, ਖੇਤ ਵਾਹੁਣੇ ਆ।
ਪੱਤੀ ਕਢਾਉਣੀ ਹੈ, ਖੇਤ ਵਾਹੁਣੇ, ਇੱਕ ਉਹ ਲਾਉਣੇ ਉਹਦੇ ਨਟ।
ਅੱਛਾ, ਪਿੰਨ ਪਾਉਣ।
ਪਿੰਨਾਂ ਪਿੰਨਾਂ ਦਾ ਔਖਾ ਬਹੁਤ ਹੈ
ਹੂੰ ਅਨਾਟ ਵਾਲਾ ਵਾ ਵੀ ਜੱਬੇ ਆ ਬਾਈ, ਪਿੰਨਾਂ ਪੈਣੀਆਂ ਇਹਨੂੰ, ਪਿੰਨਾਂ ਲੋਟ ਆਉਣੀਆਂ ਬਾਅਦ ਚ।
ਇਹਨੂੰ ਬਾਅਦ ਚ। ਆ ਤਾਂ ਨਟਾਂ ਵਾਲਾ ਜਾਬਾ ਯਾਰ,
ਹੂੰ ਇਹਦਾ ਉਹ ਕੰਮ ਹੋ ਗਿਆ ਵੀ ਫਿਕਸ ਕਰਤੀ ਬਾਈ। ਕੱਲ ਨੂੰ ਜੇ ਰੂਟਾਵੀਟਰ ਪਾਉਣਾ ਖੋਲ ਕਲੀ ਆ।
ਰੋਟਾਵੇਟਰ ਪੈਣਾ ਹੀ ਨਹੀਂ ਹੁਣ, ਰੋਟਾਵੇਟਰ ਹੀ ਪਾਉਣਾ ਤਾਂ ਹੀ ਇਹਦਾ ਨੰਬਰ ਲੱਗਿਆ
ਹੂੰ ਅੱਛਾ, ਰੂਟਾਵੀਟਰ ਦਾ ਉਦਘਾਟਨ ਹੋਣਾ ਇਹਦਾ ਹੁਣ।
ਹੈਂ। ਨਹੀਂ, ਪਹਿਲਾਂ ਹੁਣ ਤਵੀਆਂ।
ਤਵੀਆਂ ਚੱਲੂ ਪਹਿਲੀ ਰਾਈਡ
ਹਾਂ, ਫਸਟ ਰਾਈਡ ਇਹਦੀ ਅੱਜ ਤਵੀਆਂ ਪਰ ਮੰਗਣੀਆਂ ਹੈ ਨਹੀਂ ਕਿਸੇ ਦੀਆਂ, ਆਪਣੀ ਪੁਰਾਣੇ ਟਰੈਕਟਰ ਵਾਲੀਆਂ ਬਾਈ ਜਿਹੜੀਆਂ ਪਈਆਂ ਸੱਤ ਸੱਤ ਉਹ ਪਾਉਣੀਆਂ।
ਝੱਟ ਦੇਖ ਲੈਣੀ ਹੈ। ਦੋਹੇ ਗੇਅਰ ਲਾ ਲੈਣਾ ਅੱਜ, ਟੂ ਵੀਲ ਵੀ ਫੋਰ ਵੀਲ ਵੀ।
ਹਾਂ ਹੈਂ ਬਸ ਹੁਣ ਤਿਆਰ ਰਹਿ, ਤੈਨੂੰ ਮੈਂ ਫੋਨ ਕਰਨਾ ਹੀ ਤਾਂ ਵੀ ਅੱਜ ਦੇਖੀ ਝੂਟਾ ਨਹੀਂ ਸਵੇਰੇ।
ਹੁਣ ਚੈੱਕ ਕਰਨਾ ਹੈ। ਅੱਛਾ,
ਹੁਣ ਮੈਨੂੰ ਲੱਗਦੀ ਨਹੀਂ ਵੀ ਇਹ ਵਿਹਲੇ ਕਰ ਦੂੰਗੇ।
ਤਾਂ ਉਹ ਨਹੀਂ, ਆਓ ਦੇਖ ਲੈ ਕਿਆ ਕਹਿੰਦੇ। ਹੁਣ ਕਿਆ ਕਰਨਾ ਹੈ? ਪੱਤੀ ਦਾ ਤਾਂ ਉਹੀ ਵੱਢ ਹੋਣੀ ਆ। ਆਹੋ ਤਾਂ ਦੇਖ ਲੈ, ਟਾਈਮ ਲੱਗ ਜਾਂਦਾ।
ਆ ਵਢਾਉਣੀ ਆ ਯਾਰ, ਆ ਵਢਾਉਣੀ ਆ, ਹੋਰ ਵੀ ਅਲਮ ਗੱਲਮ ਜਾ ਕਰਾਉਣਾ ਸਾਫ।
ਚੱਲ ਫੇਰ ਤਾਂ ਇੱਥੇ ਟਾਈਮ ਲੱਗ ਜਾਣਾ ਭਾਈ,
ਹੂੰ
ਦੁੱਲੇ ਕੋਲ ਟਾਈਮ ਲੱਗੂਗਾ।
ਬੱਲਾ ਹੈ ਹੀ ਨਹੀਂ, ਪਤਾ ਨੀ ਕਿੱਧਰ ਨੂੰ ਗਿਆ।
ਹੂੰ ਬੰਟੀ ਨੇ ਵੀ ਕਰਿਆ ਫੋਨ ਉਹਨੂੰ ਬੰਪਰ ਵਾਲੇ ਨੂੰ, ਇੱਕ ਸੌ ਵੀਹ ਰੁਪਏ ਕਹਿੰਦਾ, ਬਾਕੀ ਕਹਿੰਦਾ ਚੱਲ ਮੌਕੇ ਪਕਾ ਲੂਗੇ ਘੱਟ ਵੱਧ।
ਹਾਂ ਅੱਛਾ,
ਹੂੰ ਕੱਲ ਨੂੰ ਜਾਣਾ ਬੰਟੀ ਨੇ।
ਲਵਾਉਣ ਸਾਨੂੰ ਕਾਹਤੋਂ ਜ਼ਿਆਦਾ ਲੰਬਾ ਟਾਈਮ ਦਿੱਤਾ?
ਹਾਂ ਕਿ ਬਿੱਟ ਬਿੱਟੂ ਕਰਾ ਲਈ ਹੈ।
ਚਲੋ ਸਾਨੂੰ ਵੀ ਫੋਨ ਕਰ ਲਿਓ, ਕਰ ਦੇਣਾ ਉਹਨੇ ਬਿੱਟੂ ਵਾਲਾ ਬਿੱਟੂ।
ਲੈ ਉਹਦਾ ਬੰਟੀ ਨੇ ਪੁੱਛਿਆ, ਕਹਿੰਦਾ ਕੱਲ ਨੂੰ ਆ ਜਾ, ਟਾਈਮ ਟੂਮ ਥੋੜਾ ਦਿੰਦਾ ਹੈ। ਪਰ ਇਹਦੀਆਂ ਬਾਈ ਪਲੇਟਾਂ ਸਪੈਸ਼ਲ ਆਉਂਦੀਆਂ ਹੋਣੀਆਂ, ਬੰਟੀ ਦੇ ਜੋੜ ਵਾਲਾ ਲਾਉਣਾ ਹੈ।
ਇਹਦੀਆਂ ਪਲੇਟਾਂ ਕੱਟ ਕੇ ਆਉਣੀਆਂ ਸੀ। ਅੱਛਾ, ਇਹਦਾ ਦੂਆ ਹੀ ਕਰਾਇਆ,
ਹਾਂ, ਫੇਰ ਤਾਂ ਕਰਕੇ ਗੋਬਿੰਦਗੜ੍ਹ ਤੇ ਆਉਣੀ ਆ ਉਹ ਚੱਕਰ।
ਜੋੜ ਵਾਲਾ ਨਹੀਂ ਹੈਗਾ ਇਹਦਾ ਦੂਆ ਏ।
ਹੂੰ
ਉਹ ਕਹਿੰਦਾ ਪਲੇਟਾਂ ਕੱਟ ਕੇ ਆਉਣਾ ਬਾਈ ਪੂਰੀਆਂ।
ਹੂੰ ਅੰਕਲ ਦੁੱਲਾ ਕਿੱਧਰ ਭੇਜਤਾ? ਪੱਤੀਆਂ ਹੀ ਲਾਉਣੀਆਂ ਦੋ। ਦੁੱਲਾ ਕਿੱਥੇ ਗਿਆ? ਪੱਤੀਆਂ ਹੀ ਲਾਉਣੀਆਂ ਦੋ ਟਰੈਕਟਰ ਨੂੰ।
ਕੋਈ ਨਹੀਂ ਹੈਗਾ, ਉਹ ਸਾਰੇ ਗਏ ਵਾ
ਕੋਈ ਵੀ ਨਹੀਂ ਹੈਗਾ, ਕੰਮ ਅੱਜ ਖਿੜਿਆ ਪਿਆ ਏ। ਆ ਜੂਗੇ ਜੀ, ਆ ਜੂਗੇ
ਨਹੀਂ, ਉਹ ਤਾਂ ਦੋ ਤਿੰਨ ਦਿਨ ਹੀ ਹੁੰਦੇ,
ਬਸ। ਅੰਕਲ ਅੱਜ ਕੱਲਾ ਅੜਿੱਕੇ ਆ ਗਏ ਸਾਰਿਆਂ ਦੇ।
ਦੋ ਦਿਨ ਨਹੀਂ ਹੁੰਦੇ ਉਹ। ਘਰਾਂ ਦੇ ਗਏ ਉਹ ਜ਼ਮੀਨ ਲਈ।
ਅੱਛਾ ਠੀਕ ਹੈ, ਠੀਕ ਹੈ। ਇੱਧਰ ਗਏ ਪਏ ਬਾਈ ਨਵਾਂ ਸ਼ਹਿਰ ਕੰਨੀ ਬਲਾਚੌਰ
ਬਲਾਚੌਰ ਲੈ ਬਾਈ, ਹੁੱਕਾ ਇਹ ਹੌਲੀ
ਕਾਫੀ ਵੀ ਬਥੇਰੀ ਆਏ ਆ ਵੈਸੇ। ਇੱਕਣਾ ਦਾ ਤੜ ਹੈਗੀ ਪਰ ਇੱਕਣਾ ਚੱਲਣੀ ਨਹੀਂ ਹੈਗੀ ਇਹ।
ਲੈ, ਇੱਕ ਗੱਲਾਂ ਨਟ ਖੁੱਲ ਗਿਆ, ਉਹ ਗੱਲ ਥੋੜਾ
ਹੂੰ ਦੁਬਾਰਾ ਕਿੱਥੇ ਨਾਟਕ ਸੁਣੇ ਨੇ ਬਾਈ?
ਹੈ, ਦੁਬਾਰਾ ਨਟ ਨਹੀਂ ਕਰ ਹੋਣਾ। ਅੱਬਲਾ ਮੈਨੂੰ ਲੱਗਦੀ ਹੁਣ ਖੋਲ ਹੋ ਗਈ, ਹੁਣੀ ਨਹੀਂ ਕੱਸ ਹੋਣੀ ਇਹ।
ਹਾਂ, ਕੰਮੇ ਨਹੀਂ ਇਹਦਾ ਵੀ ਜਾਨੂੰ ਬੰਪਰ ਲਾ ਕੇ ਆਣਾ, ਇਹ ਇੱਕ ਨਹੀਂ ਜਾਣੀ ਕਰਾ ਲਈ। ਇਹ ਤਾਂ ਘਰੇ ਰੱਖ ਲਵੇ।
ਘਰ ਰੱਖ ਕੇ ਵੀ ਕਿਆ ਕਰਨਾ ਇਹਦਾ ਹੁਣ,
ਅੱਛਾ, ਉੱਥੇ ਹੀ ਆਉਣੀ।
ਵਿੱਚੇ ਦੇ ਕੇ ਫਾਇਦਾ ਲੋਹੇ ਦਾ, ਹੁਣ ਘਰ ਵੀ ਕਿਆ ਕਰਨਾ ਆ।
ਠੀਕ,
ਬੰਦਾ ਸੋਚਦਾ ਲੰਬੇ ਵੀ ਜਦ ਵੇਚੂਗੇ ਕਰ ਦੂੰਗੇ, ਜਾਨੂੰ ਪਤਾ ਨਹੀਂ ਕਿਹੜੇ ਰਾਜੇ ਦਾ ਰਾਜ ਆਉਣਾ।
ਇਹ ਤਾਂ ਹੈਗਾ।
ਠੀਕ ਨੀ
ਹੂੰ
ਰੰਗ ਲੈ ਨਟ ਕੱਢੋਗੇ ਲੈ ਛੇ ਦੇ ਛੇ ਨਟ ਖੋਲ ਤੇ
ਕੱਢੋਗੇ ਨਾਟ? ਇਹ ਟੂਲ ਮਾ ਪਾਉਂਗੇ ਹੁਣ। ਟੂਲ ਹੈਗਾ?
ਤੂੰ ਲਾਉਂਦੇ ਹੈਗਾ
ਹਾਂ,
ਐ ਨਹੀਂ ਸਮਝਦਾ ਤੂੰ।
ਲੈ ਟੂਲ ਜ਼ਰੂਰੀ ਹੈ। ਟੈਟ ਹੈ, ਮੈਂ ਕਹਿੰਦਾ ਕਣ ਗਣੇ ਨਿਕਲਣੀ ਇਹ, ਜਾਂ ਉਹ ਸੈਣੀ ਛੂਣੀ ਪਾਣੀ ਪੈਣੀ ਹੈ।
ਹੂੰ ਲਾਉਣਾ ਪੈਣਾ,
ਦਾ ਭਾਈ ਉਹ ਟੈਟ ਹੈ।
ਪੌੜੀ ਨਹੀਂ ਗਈ ਆ
ਉਹ ਪਾ ਲੈ ਵਿੱਚ ਰਾੜ, ਰਾੜ ਪਾ ਕੇ ਹੇਠਾਂ ਲੰਬੀ ਕਰ ਲੈ, ਐ ਪਾ ਟੇਢੀ ਕਰ ਲੈ, ਵਿੱਚ ਨੂੰ ਲੰਘ ਗਈ। ਮੈਂ ਤੈਨੂੰ ਉਹ ਕਹਿੰਦਾ ਰਾੜ ਪਾ ਲੈ
ਕਿਹੜੀ
ਲੰਬੀ, ਬਹੁਤ ਕੈੜੀ ਹੈ।
ਚਲੋ ਸਹੀ ਹੈ ਜੀ।
ਲੰਬੀ ਰਾੜ ਪਾ ਲੈ, ਆਹ ਪਾ ਲੈ, ਇਹ ਜੀ ਜਿੱਕਣਾ ਆਹ ਪਈ ਯਾਰ, ਆਹ ਫੱਟੀ ਪਾ ਲਾ, ਨਹੀਂ ਵਿੱਚ ਫਸਾ ਕੇ ਐ ਕੱਢ ਲੈ,
ਆ ਵੀ ਪੈਣੀ ਚਾਹੀਦੀ ਆ।
ਵਿੱਚ ਨਾ ਜਾਵੇ। ਹੋਰ ਚੱਕ ਲੈ ਉੱਪਰ, ਉੱਪਰ ਚੱਕਣੀ ਪੈਣੀ ਆ ਉੱਪਰ।
ਛੱਡ ਜਾ ਇੱਕ ਮਿੰਟ, ਚੱਲ
ਬਸ ਇੱਥੇ ਲਾ ਦੇ।
ਆ ਗਈ।
ਆ ਤਾਂ ਵਜਨ ਨਹੀਂ ਕੁਛ।
ਕਿੰਨੇ ਕਿਲੋ ਦੀ ਹੈ? ਲੈ ਪੰਜ ਛੇ ਕਿਲੋ ਦੀ ਹੈ ਸਾਰੀ।
ਹਾਂ, ਕਿਹੜੀ ਪੰਜ ਛੇ ਕਿਲੋ ਦੀ ਆ?
ਹਾਂ
ਆ ਪੰਜ ਛੇ ਕਿਲੋ ਦੀ ਆ।
ਕਰਤਾ।
ਆ ਹਿਲਾ ਹੁੱਕ ਥੋੜਾ ਹੋਇਆ ਯਾਰ, ਇਹ ਟੈਂਪਰੇਰੀ ਕੰਮ ਹੈ।
ਹਾਂ, ਇਹਦਾ ਚੁੱਲ੍ਹਾ ਛੋਟਾ ਹੈ। ਹੂੰ
ਕਿੰਨੀ ਵਾਰੀ ਹੁੱਕ ਆ
ਇਹਦਾ ਛੋਟਾ ਪ੍ਰੋਜੈਕਟ ਯਾਰ ਅੰਕਲ, ਇਹਦਾ ਕੰਪਨੀ ਵਾਲੇ ਨੇ ਖੇਲ ਕਰੀ ਵੀ ਹੈ।
ਚਲਾ ਇਹ ਹੁੱਕਾ ਦੇ
ਇਹ ਕਿਹਦੀ ਹੈ?
ਉਹ ਬਣ ਰਹੀ ਉਹਦੇ।
ਅੱਛਾ ਬਾਈ ਦੀ ਹੁੱਕ ਹੈ। ਇਹ ਦੇਖ ਕਿੰਨਾ ਫਰਕ ਹੈ। ਇਹ ਵੀ ਹੁੱਕ ਹੈ। ਇਹ ਬੜਾ ਕਟਰ ਨੇ ਵੱਢਣੀ ਹੈ ਇਹਦਾ।
ਕੱਟ ਦਾ ਹੁੱਕ ਵੀ ਕਹਿੰਦੇ,
ਹਾਈ ਨਾ ਨਾ ਹੁੱਕ ਨਹੀਂ ਵੱਢਣੀ, ਹੁੱਕ ਤਾਂ ਰੱਖਣੀ ਹੈ ਜੀ।
ਹੁੱਕ ਵੀ ਕਹਿੰਦੇ ਵੜ ਦੇਣਾ।
ਇਹਦਾ ਇਹ ਕੰਮ ਨਾ ਕਰਦੀ,
ਮੈਂ ਕਹਣਾ ਸਭ ਨੇ ਗਿਆ ਵਾ।
ਪਹਿਲਾਂ ਵੀ ਇਹਨੇ ਆਹ ਕੰਮ ਕਰਿਆ ਯਾਰ।
ਵੱਡੀ ਹੈ।
ਬੜੀ ਘੱਟ। ਲੋ ਬਾਈ, ਪਹੁੰਚੇ ਹੋਇਆ ਪ੍ਰਧਾਨ ਬਾਈ ਕੋਲ, ਵਧਾਈਆਂ ਬਾਈ।
ਵਧਾਈਆਂ ਭਾਈ, ਮਸੋਂ ਵੱਢ ਹੋਈ ਆ।
ਦੇਖ ਮੈਂ ਤੇਰੇ ਖੇਤ ਵੀ ਆਇਆ, ਤੇਰੇ ਘਰ ਵੀ ਜਾਇਆ, ਮਿਸਤਰੀ ਦੋਹੇ ਲੱਗੇ ਨੇ ਮੂਹਰੇ।
ਹਾਂ, ਅੱਛਾ, ਹਾਂ, ਮੈਂ ਉਹਨੂੰ ਠੇਕਾ ਦਿੱਤਾ ਅੱਜ।
ਅੱਛਾ,
ਹਾਂ, ਹਜ਼ਾਰ ਰੁਪਈਆ ਮਿਸਤਰੀ ਨੂੰ ਦੇ ਦੇਣਾ, ਚਾਰ ਸੌ ਲੇਬਰ ਵਾਲੇ ਨੂੰ।
ਉਹ ਤਾਂ ਵੜਿਆ ਪਿਆ।
ਹਾਂ, ਬਿੜਨਾ ਉਹਨੇ ਪੱਕਾ।
ਹਾਂ, ਤੇ ਬਾਈ ਖੇਤ ਨਰਮ ਹੈ,
ਹਾਂ ਹਾਂ, ਨਹੀਂ ਸਰ ਵੀ ਠੀਕ ਆ।
ਉਹ ਉਧਰ ਮਸ਼ੀਨ ਗੜੀ ਵੀ ਹੈ।
ਬਾਈ ਟੋਜਨ ਦੀ ਲੋੜ ਪਊਗੀ, ਮੈਂ ਤੈਨੂੰ ਪਹਿਲੇ ਕਹਿ ਦਿਆ।
ਹਾਂ, ਉਹ ਬੱਲੇ ਪਰਨਾ ਥੱਲੇ ਤਾਰ ਲੈ ਮੁੰਡਿਆ,
ਹਾਂ ਟੋਟਲ ਦੀ ਲੋੜ ਪਊਗੀ।
ਪਿੰਡ ਚ ਲੜਦਾ ਹੈ ਬਹੁਤ।
ਨਹੀਂ ਨਰਮਾ ਖੇਤ
ਹਾਂ, ਖੇਤ ਨਰਮ।
ਦੇਖ ਲੈ ਟੋਚਨ ਲਿਆਉਂਦੇ ਆ।
ਫਿਰ ਤੂੰ ਦੱਸਦਾ ਯਾਰ, ਮਸ਼ੀਨ ਬੰਦ ਕਰਾਉਣੀ ਜੀ ਤਾਂ ਯਾਰ ਹੁਣ।
ਉਹ ਟੋਜਨ ਪਾ ਕੇ ਕੱਢੇ, ਨਰਮ ਤਾਂ ਰਹਿਣਾ ਹੀ ਹੈ, ਦਸ ਦਿਨ ਨਹੀਂ ਸੁੱਕਣਾ।
ਹੋਰ ਕਿਆ ਨਰਮਾ? ਨਹੀਂ,
ਨਹੀਂ ਨਹੀਂ
ਮੈਂ ਮਸ਼ੀਨ ਬੰਦ ਕਰਾਉਣੀ ਸੀ ਯਾਰ।
ਬੰਦ ਕਰਾ ਦਈਏ।
ਉਹ ਖੇਤ ਨਰਮ ਆ ਥੱਲੇ ਤੇ ਰਾਤ ਜੀਰੀ ਦਾ ਪੱਕੀ ਵੀ ਤੁਹਾਡੀ।
ਅੱਛਾ,
ਬਾਈ, ਤੇਲੇ ਦੀ ਸ਼ਿਕਾਇਤ ਆ ਗਈ।
ਇਹਦਾ ਠੀਕ ਆ।
ਕਿਆ ਹੋ ਗਈ?
ਤੇਲਾ ਕਹਿੰਦਾ ਸਾਨੂੰ ਜੀ।
ਤਾਂ ਹੁਣ ਤਾਂ ਤੇਲਾ ਆ ਗਿਆ ਵਿੱਚ।
ਉਹ ਪਰਲਾ ਖੇਤ ਵੀ ਵਢਾ ਦੇਣਾ।
ਹਾਂ, ਸਾਰਾ ਹੀ ਅੱਜ।
ਵਿਹਲਾ ਕਰ ਦੇਣਾ ਪ੍ਰਧਾਨ ਅੱਜ।
ਹਾਂ,
ਉਹ ਬਾਈ ਠੀਕ ਹੈ ਮੌਸਮ ਦੇ ਹਿਸਾਬ ਵੀ, ਤੇ ਹੁਣ ਆਪਣਾ ਕਟਰ ਮਾਰਦੇ ਆ।
ਹੋਰ ਕਿਆ।
ਠੀਕ ਨੀ
ਹਾਂ, ਕੱਟਣ ਵਾਲਾ ਬੰਦਾ ਲੱਭਦੇ ਹੁਣ ਕੌਣ ਆ?
ਕਰੀਏ ਭਾਲ ਫਿਰ,
ਕਰ ਲਾ।
ਚੱਲ ਇਹ ਵੀ ਦੇਖ ਲੈਂਦੇ ਆ।
ਮਰਾਉਣਾ ਪ੍ਰਧਾਨ?
ਹੈ, ਮਰਾ ਦੇਣਾ ਹੁਣੇ।
ਪ੍ਰਧਾਨ ਹੁਣ ਦੋ ਟੈਂਕ ਪੈ ਗਏ, ਜਿਹੜਾ ਆਹ ਟੈਂਕ ਪੈਣਾ ਹੈ ਮਾੜਾ ਦੇਖ ਕੇ ਪਾਉਣਾ ਪੈਣਾ,
ਹੂੰ
ਪਤਾ।
ਪੱਲੜ ਜਿੱਕਣਾ ਮਾੜਾ ਮੋਟਾ।
ਅੱਛਾ,
ਹਾਂ
ਹੁਣ ਤੱਕ ਤਾਂ ਜਿਹੜਾ ਹੈਣ ਦਾ ਵਿੱਚ ਪੈ ਲਿਆ ਮਾਲ ਕਿ ਨਹੀਂ?
ਹੂੰ ਹੂੰ ਹਾਂ ਦੱਬਦਾ ਮੈਂ ਮੂਰੇ ਨੂੰ ਪਲਾਟ।
ਜੇਕਰ ਟਰੈਕਟਰ ਚੱਲਦਾ ਨਾ ਹਵਾ ਕੇ ਘਵਾਉੜਦਾ ਏ।
ਇੱਕ ਦੇਖ ਲੈ ਮਸ਼ੀਨ ਦੀ ਜਮਾ ਬਾਜੀ ਆਰਾਮ ਨਾਲ ਚੱਲਦੀ ਹੈ।
ਹਾਂ ਹਾਂ ਹੋਰ ਕਿਆ
ਇੱਕ ਖੇਤ ਪੱਧਰੇ ਆ, ਇਹ ਚੀਜ਼ ਦਾ ਬਹੁਤ ਫਰਕ ਆ।
ਮੈਂ ਵਧੀਆ ਕਰਾਉਣਾ ਬੰਦਾ।
ਬਾਕੀ ਇੱਕ ਹੋਰ ਦੇਖ ਲੈ ਬਾਈ, ਲਾਣ ਹਰਾ ਦਾਣਾ ਪੱਕਾ।
ਹੂੰ ਹੋਰ ਕਿਆ।
ਸਪਰੇਅ ਦਾ ਫਰਕ ਆ ਬਾਈ, ਨੈਗੇਟਿਵ ਉਹਦਾ।
ਹਾਂ ਸਭ ਤੇ ਤੇਰੇ ਕੀ ਮੈਂ ਤੇ ਜੋ ਕਰੀ ਆ।
ਹਾਂ
ਹਾਂ ਮੁੜ
ਸਵਰੇ ਨੇ ਤਾਂ ਰੰਗ ਲਾਤੇ ਆ।
ਵੀ ਦਾ ਵੀ ਹੁੰਦਾ
ਕੁਛ ਮੀਂਹ ਦਾ ਹੀ ਫਰਕ ਪੈ ਗਿਆ,
ਕਿਆ ਜੀ,
ਹਾਂ,
ਮੀਂਹ ਪੈ ਗਿਆ ਨਾ।
ਜਿਹੜੇ ਮਹੀਨੇ ਤੋਂ ਉਤਾ ਉਹ ਵੀ ਗੱਲ ਹੈ।
ਹਾਂ ਮੀਂਹ ਦਾ ਹੀ ਫਰਕ ਆ।
ਅੱਛਾ, ਹਾਂ।
ਹੁਣ ਤਾਂ ਹਾਂ ਮੁੜ ਕੇ ਨਵੀਂ ਜੀ ਆ ਗਈ।
ਪਾਣੀ ਲੱਗ ਗਿਆ ਬਾਈ ਦਾਣਿਆਂ ਨੂੰ। ਹੂੰ ਫੇੜਾ ਗਿੱਲਾ ਹੋ ਗਈ ਧਰਤੀ,
ਹੂੰ,
ਹੂੰ
ਇੱਕ ਵਾਰ ਸੁੱਕ ਗਈ ਸੀ।
ਟਰੈਕਟਰ ਇੱਕ ਆਪਣਾ ਉੱਧਰ ਬਾਹਰ ਖੜਾ ਨਾ।
ਹਾਂ ਪਰੇ ਖੜਾ।
ਠੀਕ ਆ।
ਬਲਿਆਉਣਾ ਤੇ ਬਾਹਰ ਮਾ ਉਹ ਪੂਰੀ ਨੂੰ ਘੇਰਣਾ ਆਪਾਂ, ਪੂਰੀ ਤਾਂ ਘੇਰ ਨਹੀਂ ਪੈਣੇ, ਪ੍ਰਧਾਨ ਨੇ ਲਿਆਉਂਗਾ।
ਹੋਰ ਕਿਆ। ਨਾ ਨਾ ਜਸ਼ਨ ਵਾਲਾ ਪਾਉਣਾ ਆਪਾਂ ਨੇ, ਇਹਨਾਂ ਦਾ ਗੱਲ ਫਾਇਦਾ ਲੈਣਾ ਆਪਾਂ ਨੇ।
ਹਾਂ
ਤੁਸੀਂ ਟੋਜਨ ਮੰਗਾਓ ਜੀ,
ਜਸ਼ਨ
ਕਾਤੇ?
ਟੋਜਨ ਤੇ ਕਰਾਉਣ,
ਕੱਢਣਾ ਹੀ ਪੈਣਾ ਸਾਡਾ, ਨਿਕਲਣਾ ਹੀ ਨਹੀਂ।
ਐਨੇ ਤਾਂ ਮੈਂ ਆਪਣੇ ਵਾਲੇ ਤੇ ਨਹੀਂ ਮਰਦਾ ਜਿੰਨਾ ਤੂੰ ਆਪਣੇ ਵਾਲੇ ਤੇ ਮਰੀ ਜਾਂਦਾ ਟੋਚੇ ਨੂੰ।
ਹਾਂ
ਉਹ ਨਹੀਂ ਕਹਿੰਦਾ
ਹਾਂ
ਦੱਸ,
ਜੀ, ਮੈਂ ਕੱਢਣਾ ਤਾਂ ਪੈਣਾ ਹੀ ਹੈ।
ਕਾਹਦੇ ਯਾਰ ਯਾਰ।
ਕੋਈ ਗੱਲ ਨਹੀਂ, ਆਜੂ ਟੋਜਨ ਵੀ।
ਦੇਖ ਲਿਓ
ਜੇ ਟੋਜਨ ਨਾ ਪਾਉਣਾ ਪਵੇ
ਯਾਰ ਜੀ, ਬਾਅਦ ਫੇਰ ਪਿੰਡ ਨੂੰ ਭੱਜ ਗੁਣ ਗਿਆ ਵਾ ਉਹ, ਉਹਦਾ ਵਜਨ ਹੈ।
ਉਹ ਕੋਈ ਨਹੀਂ, ਫਸੇ ਤਾਂ ਸਹੀ ਪ੍ਰਧਾਨ ਕੇ ਫਿਰ ਦੇਖੂਗੇ।
ਹਾਂ, ਟਰੈਕਟਰ ਫੋਰ ਬਾਈ ਫੋਰ ਲਿਆ ਮੈਂ ਦੱਸ,
ਹਾਂ
ਦੱਸ
ਫਸੇ ਇੱਕ ਵਾਰੀ
ਫਸਣਾ ਨਹੀਂ ਪ੍ਰਧਾਨ, ਠੀਕ ਹੈ ਜੀ ਇਹ ਤਾਂ।
ਹੁਣ ਤਾਂ ਫਸਲ ਟਰੈਕਟਰ ਫਸ ਜਾਵੇ, ਹੁਣ ਤਾਂ ਫੋਨ ਦੇਖ ਕੇ ਕਰਨਾ ਪੈਂਦਾ ਵੀ ਕਿਹਨੂੰ ਕਰੀਏ ਫੋਨ।
ਫਸਣਾ ਨਹੀਂ।
ਹੂੰ ਨਹੀਂ
ਹਾਂ,
ਦਸ ਦਸ ਟਰੈਕਟਰ ਉਹਦੇ ਮਾਰੋ ਮਾਰ ਕਰਦੇ ਦੂਹੋ ਦੂ।
ਉਹ ਪ੍ਰਧਾਨ ਫਸਣਾ ਹੀ ਨਹੀਂ ਯਾਰ, ਇੰਨਾ ਗਿੱਲਾ ਥੋੜੋ ਖੇਤ।
ਉਹੀ ਕਹਿੰਦਾ ਨਾ।
ਨਹੀਂ ਨਹੀਂ ਇੰਨਾ ਨਹੀਂ ਹੈਗਾ।
ਹੂੰ
ਅੱਛਾ, ਹੁਣ ਇਹ ਬੱਟ ਨੂੰ ਬਰਾਬਰ ਲਾ ਲਿਆ ਇਹਨੇ ਹਨਾ।
ਅੰਬ ਕੋਲ ਅੰਬ ਕੋਲ ਨੂੰ ਕੱਢ ਦੇਣਾ ਆਪਾਂ ਨੇ। ਹਾਂ ਅੱਧਾ ਲਾ ਲਿਆ।
ਹੂੰ
ਠੀਕ ਹੈ।
ਇਹ ਹੁਣ ਕਿੱਲਾ ਕਿੱਲਾ ਬੰਦੀ ਹੋ ਗਈ,
ਹੂੰ
ਇਹ ਯਾਰ ਉਹ ਪਲਾਟ 'ਚ ਥੋੜੀ ਜਿਹੀ ਹਰਿਆਈ ਵੱਜਦੀ ਹੈ।
ਹਾਂ ਹਾਂ ਉਹ ਸਵਾ ਚੌਂਤੀ ਆ।
ਉਹ ਉਹਦਾ ਝਾੜ ਵੀ ਵੱਧ ਹੋਊਗਾ,
ਅੱਛਾ, ਉਹ ਸਵਾ ਚੌਂਕੀ ਹੈ।
ਹਾਂ ਹਾਂ ਇਹ ਸਵਾ ਚੌਂਤੀ ਆ, ਇਹ ਛੱਬੀ ਆ, ਉਹ ਸਵਾ ਚੌਂਤੀ ਆ।
ਪੂਰਾ ਫਰਕ ਹੋਊਗਾ ਬਾਈ ਝਾੜ ਦਾ।
ਸਵਾ ਦਸ ਜ਼ਿਆਦਾ ਨਿਕਲੂਗਾ।
ਹੂੰ
ਦੇਖ ਲਾ ਟਾਈਮ ਕੱਢਦੇ ਕੱਢਦੇ ਬਾਈ, ਕੱਢਦੇ ਕੱਢਦੇ।
ਦੇਖ ਲੈ।
ਪਰ ਇੱਕ ਗੱਲ ਆ, ਆਹ ਜੀ ਜੀਰੀ ਖੜੀ ਆ, ਹੁਣ ਵੀ ਦਸ ਦਿਨ ਕੱਢ ਲੈ।
ਹੂੰ ਹਾਂ ਹਾਂ
ਜਿਹੜੀ ਹੁਣ ਆ ਦੇਖ ਵਿਛ ਗਈ ਤਾਂ ਕੋਈ ਇਲਾਜ
ਗਿਰੀ ਵੀ ਦਾ ਇਲਾਜ ਨਹੀਂ ਹੈਗਾ,
ਹਾਂ ਇਹ ਬਹੁਤ। ਹੂੰ
ਠੀਕ ਹੈ ਨਾ।
ਗਿਰੀ ਵੀ ਦਾ ਚੱਕਰ ਆਇਆ ਵੀ ਥੱਲੇ ਮੁੰਜਰਾ ਦਾ ਫਰਕ ਹੈ,
ਓਕੇ ਆ।
ਹੂੰ,
ਗਿਰੀ ਵੀ ਚੀਜ਼ ਮਾੜੀ ਹੈ।
ਹੂੰ ਹਾਂ ਹਾਂ ਬਲ ਬਹੁਤ ਵਧੀਆ।
ਪਰ ਜੀਰੀ ਦੀ ਵੀ ਗੱਲ ਵਧੀਆ ਹੈ।
ਹੂੰ ਜੇ ਦੱਸ ਦਿਨ ਆ ਗਈ ਪੱਕ ਗਈ ਸੀ,
ਹੂੰ,
ਪੱਕ ਗਿਰੀ
ਹੁਣ ਇਹਨੇ ਵੀਹ ਦਿਨ ਹੋ ਲੈਣੇ।
ਹੁਣ ਪੱਕਣ ਦੀ ਵੀ ਲੇਟ ਗਿਰੀ ਵੀ
ਹੈਂ ਹਾਂ ਹਾਂ ਹਾਂ
ਉਹ ਫਰਕ ਤਾਂ ਹੈਗਾ ਗਿਰੀ ਦਾ।
ਫੁੱਟ ਫੁੱਟ ਵੀ ਵਧਾਇਆ ਵਾ ਆਪਾਂ ਨੇ।
ਨਰਮ ਰਹੂਗੀ,
ਹਾਂ ਹਾਂ
ਉਹ ਝੱਕ ਲਾ, ਮੂੰਹ ਕਰ ਲੈ ਖਾਲੀ।
ਇਹ ਗਰਮੀ ਮੰਨਦਾ
ਹਾਂ ਅੱਛਾ,
ਗਰਮੀ ਮੰਨਦਾ ਬੱਚਾ।
ਨਹੀਂ ਮੰਨਦਾ ਹੈਗਾ, ਫਿਰ ਅਸੀਂ ਤਾਂ ਨਿਕਲਿਆ
ਚੱਲ ਬਾਈ ਬਾਈ ਬਹੁਤ ਬਹੁਤ ਵਧਾਈਆਂ, ਅਨਾਜ ਆ ਗਿਆ ਘਰ।
ਹੋਰ ਕਿਆ। ਹਾਂ ਜੀ ਹਾਂ ਹੋਰ ਕਿਆ।
ਠੀਕ ਨੀ?
ਪ੍ਰਧਾਨ ਰੱਖਣਾ ਮਾੜਾ ਮੋਟਾ
ਹਾਂ ਰੱਖਣੇ ਤਿੰਨ ਬੋਰੀਆਂ
ਛੱਬੀ ਦੀਆਂ।
ਨਾ ਛੱਬੀ ਦਾ ਕਿਆ ਕਰਾਉਣਾ ਉਹਨੂੰ ਤੇਲਾ ਨਵਾਂ ਬੀਜ ਬੀਜਾਂਗੇ ਸਾਨੂੰ ਮਾਹੇ ਨੇ ਸੁੱਖ ਰੱਖੀ ਜੇ।
ਸਤਾਈ ਚੌਂਤੀ ਰੱਖੂਗੇ।
ਹੂੰ,
ਸਵਾ ਚੌਥੀ ਬੀਜ ਬੂਜੇ
ਠੀਕ ਆ,
ਬਾਕੀ ਆ ਤਾਂ ਸਾਲ ਪਿਆ ਉਹਦੇ ਜਾਂ ਹਾਂ ਜ਼ਿਆਦਾ ਸਾਲ ਖੇਤੀਆਂ ਬੰਦ ਹੋ ਜਾਣੀ।
ਉਹ ਤਾਂ ਹੈ।
ਚਲੋ ਹੋ ਜਾਣੀ ਦਸ ਤਰੀਕ ਆ ਗਈ ਅੱਜ, ਬਾਰਾਂ ਪਹਿਲੀ ਤਰੀਕ ਹੋ ਗਈ ਅੱਜ, ਪੰਦਰਾਂ ਸੋਲਾਂ ਦੇ ਲੇਟ।
ਆ ਖੇਤੀ ਨਹੀਂ ਬੰਦ ਹੁੰਦੀ ਪ੍ਰਧਾਨ,
ਗੌਰਮੈਂਟ ਨੇ ਇੰਨੀ ਹਦਾਇਤਾਂ ਕਰਤੀਆਂ ਵੀ ਕਿਸੇ ਖੋਲਣੀ ਨਹੀਂ।
ਹਾਂ ਇਹ ਹਦਾਇਤ ਕਰ।
ਹਾਂ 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 ਪਰ ਜੀਰੀ ਆ ਜਿਹੜੀ ਖੋਲੇ ਬਿਨਾਂ ਲੋਟ ਨਹੀਂ ਆਉਂਦੀ।
ਸਖਤਾਈ ਜ਼ਿਆਦਾ ਹੋ ਗਈ। ਇਹ ਤਾਂ ਹੈਗਾ ਹੀ ਹੈ ਜੀ।
ਗਰਮੀ ਚ ਭਾਈ ਆਈ ਜਿਹੜੀ ਨਹੀਂ ਖੋਲਣੀ ਚਾਹੀਦੀ। ਬਾਕੀ ਟਾਈਮ ਲੱਗੀ ਭਾਈ।
ਹਲੇ ਜ਼ੋਰ ਵੀ ਨਹੀਂ ਹੈਗਾ, ਜਿੱਥੇ ਜ਼ੋਰ ਪੈਂਦਾ ਫਿਰ ਕਾਹਲੀ ਕਰਕੇ ਚਲਾਉਣੀ ਵੀ ਪੈ ਜਾਂਦੀ ਹੈ।
ਗਿਣੀ ਹੋਈ ਨਹੀਂ ਤੋੜ ਦੇਣਾ
ਹਾਂ
ਸਾਹਮਣੇ ਦੇਖ ਜਾ ਕੇ
ਲੋ,
ਆ ਲੈ
ਹਾਂ
ਵਧੀਆ ਪੜਾਈ ਵਾ ਹੁਣ। ਆ ਲੈ
ਦਬਦਾ ਕਿਤੇ ਪ੍ਰਧਾਨ, ਮਾੜੀ ਮੋਟੀ ਨਾਟ ਗਿਆਰਾਂ ਮੰਗਣ ਕਹਿੰਦਾ ਛੱਡਣੀ ਨਹੀਂ ਹੈਗੀ। ਪ੍ਰਧਾਨ ਆ ਦੇਖ ਇੱਧਰ, ਕਹਿਣ ਦੀ ਲੋੜ ਨਹੀਂ ਹੈਗੀ ਜਿਹਨੇ ਕੰਮ ਕਰਨਾ ਏ।
ਵੱਧ ਵੱਧ ਚੁੱਕ ਦਿਓ, ਵੱਧ ਵੱਧ ਚੁੱਕ ਦਿਓ ਨਾਲ ਨਾਲ।
ਹੈਂ, ਬੱਲ ਨਹੀਂ ਰਹਿਣੀ ਚਾਹੀਦੀ
ਉੱਧਰ ਮੈਂ ਪੰਜ ਮਿੰਟ ਲਵਾਏ ਜਾਵਾਂ ਮੈਂ।
ਬਾਈ। ਗੱਲ
ਦਾਤੀ ਕਿੱਥੇ ਆ ਤੇਰੀ?
ਦਾਤੀ ਇੱਕੇ ਆ
ਦਾਤੀ ਨਹੀਂ ਹੋਰ ਹੈਗੀ।
ਬਾ ਬਾਟੇ ਨਾ ਆਹੀ ਰਹਿ ਗਿਆ ਥੋੜਾ ਜਿਹਾ
ਇਹ ਵੀ ਬਾਈ, ਜੇ ਕਿਤੇ ਮੋੜ ਹੋ ਜਾਂਦੀ ਨਾ ਪਹਿਲਾਂ ਡੰਡੇ ਗਿਲ। ਹਾਂ
ਟੁੱਟ ਕੇ ਥੱਲੇ ਗਿਰ ਟਾਈਮ ਲੰਘ ਗਿਆ।
ਅੱਛਾ, ਟੁੱਟ ਕੇ ਗਿਰ ਗਈ। ਹਾਂ, ਇਹੋ ਜਿਹਾ ਸੇਵਾਦਾਰ ਚਾਹੀਦਾ ਫਿਰ ਤਾਂ।
ਠੀਕ ਹੈ, ਬਣਾਈ ਜਾਂਦੇ ਦੋ ਜਣੇ ਬੈਠੇ।
ਪ੍ਰਧਾਨ ਇਹੋ ਜਿਹਾ ਬੰਦਾ ਚਾਹੀਦਾ।
ਹੋਰ ਕੀ, ਅੱਗੇ ਸਰਬ ਜੀ ਫੋਨ ਕਰੇ ਕਰਨਾ ਜਾਂ ਧਾਨ ਵੱਢਣੇ ਕਣਕ ਵੱਢਣੀ ਆ।
ਕਦੇ ਸਾਨੂੰ ਨਹੀਂ ਕਰਨਾ।
ਹਾਂ ਨਾ ਇੱਕ ਡੱਕਾ ਵੀ ਨਹੀਂ ਨਾ ਤੈਨੂੰ ਨਾ ਜਸ਼ਨ ਨੂੰ।
ਤੁਹਾਡਾ ਭਲਾ ਹੋ ਜੇ।
ਹਾਂ ਪੂਰੀ ਲੱਗਣਾ, ਪੂਰੀ ਚਾਹ ਲੈਣ ਭੇਜਿਆ।
ਅੱਛਾ ਵਾ ਗਿਆ, ਆਉਣੇ ਵਾਲੀ ਹੈ।
ਆ ਗਿਆ।
ਲੋ ਬਾਈ, ਜੀਰੀ ਵੜਦੇ ਵੜਦੇ ਉਹ ਬੜੇ ਆ ਬੜੇ ਬੂਟੇ ਦੀ ਬਲੀ ਦੇਣੀ ਪੈਣੀ ਹੈ।
ਭਾਈ ਪ੍ਰਧਾਨ ਬੀਜ ਰੱਖਣ ਲੱਗਿਆ ਨਾ, ਬੀਜ ਰੱਖਣਾ ਕਹਿੰਦਾ, ਕਹਿੰਦਾ ਬੀਜ ਰੱਖਣਾ।
ਦੇ ਹੈ ਬੀਜ ਰੱਖਣਾ ਕਹਿੰਦਾ
ਹਾਂ ਦੇ ਤਾਂ ਸਹੀ ਕਿੱਡਾ ਕਿੱਡਾ ਵਧਿਆ।
ਇਹ ਔਰ
ਦਾਣਾ ਦੇ ਲੈ ਕਿਹੋ ਜਿਹਾ ਬੇਰਾਂ ਵਰਗਾ।
ਇਹਨੇ ਸਾਡੀ ਹਰਿਆਈ ਦਿਖਾਉਣੀ ਦੀ ਬਾਈ।
ਹਾਂ ਪੂਰੀ ਬਾਈ ਆ ਵੀ ਚਾਰ ਕੁ ਟੱਕੇ ਛਾਂਗ ਦੇ।
ਇਹ ਹੁਣ ਜਿਨ੍ਹਾਂ ਦੇ ਹੈਗਾ ਇਹ, ਜਿੱਦਾਂ ਉਹਨਾਂ ਨੇ ਪਹਿਲਾਂ ਪਹਿਲਾਂ ਫੜ ਲਿਆ ਤਾਂ ਵੱਖਰੀ ਗੱਲ, ਨਹੀਂ ਉਹਨੇ ਮੰਡੀ ਜਾ ਕੇ ਹਰਿਆਈ ਦਿਖਾਉਂਦੀ ਪੂਰੀ।
ਹੂੰ ਮੇਰੇ ਤਾਂ ਤਿੰਨੇ ਆ, ਤਿੰਨ ਜਾਂ ਪੰਜ ਆ।
ਆ ਦਾਣਾ ਦੇਖ ਲੈ
ਲੈ ਪੂਰੀ ਦੇਖ ਲੈ ਚੱਲ।
ਭਰਿਆ ਪਿਆ ਏ।
ਬੇਰਾਂ ਵਰਗਾ ਪਿਆ ਦੇਖ ਤਾਂ ਸਹੀ, ਵਜਨ ਜੋ ਬੱਲਾ ਸਾਲੇ ਦਾ
ਲੈ
ਹਾਂ
ਹੈਂ ਦੇਖ ਲੈ, ਸਹੀ ਗੱਲ।
ਗੋਲ ਪਿਆ ਦੇਖ ਲੈ। ਇਹ ਪਤਾ ਨਹੀਂ ਕਿਹੜਾ ਬੀਜ ਹੈ ਨਾ।
ਚਾ ਰੱਖ ਦੇ ਉਰਾਂ ਹੁਣ, ਰੱਖ ਦੇ ਉਰਾਂ, ਇਹਨੂੰ ਵਿੱਚ ਨਾ ਜਾਵੇ।
ਹਾਂ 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 ਨਹੀਂ ਉਰੇ ਰੱਖਣਾ। ਦੋ ਹੋਰ ਵਧੀਆ ਮੈਂ ਸਾਹਿਬ ਜੀ ਚਾਹ ਪੀ ਲੈ ਚਾਹ ਜੀ।
ਲੈ ਭਾਈ ਹੈਂ ਆ ਨਵੇੜਤੀ ਬਾਈ, ਚਾਰਾਂ ਸਾਈਡ ਹੋ ਗਿਆ।
ਧੰਨਵਾਦ ਬਾਈ ਤੁਹਾਡਾ। ਟਰੈਕਟਰ ਤੂੰ ਚਲਾਈ।
ਲੋ ਲੈ ਲੇਗਾ, ਲੋ ਨਾਲ ਲੋ।